ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਆ ਪਿੰਡ ਸਰਾਲੀ ਮੰਡ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਓਨਰ ਵੀਰ ਪ੍ਰਭ ਹੋਣਾਂ ਦੇ ਕੋਲ ਆਏ ਆ। ਵਪਾਰ ਦਾ ਕੰਮ ਆ, ਸੋ ਆਪਣੇ ਸਾਰੇ ਭੈਣ ਭਰਾ ਸੱਜਣ ਵੀਰਾਂ ਨੂੰ ਪਤਾ ਹੀ ਆ, ਠੀਕ ਆ ਜੀ। ਮਾਲ ਤਕਰੀਬਨ ਵੀਰ ਹੋਣੀ ਰੂਟੀਨ ਦੇ ਵਿੱਚ ਹੀ ਲਿਆਉਂਦੇ ਆ। ਬਾਕੀ ਵੀਡੀਓ ਤਕਰੀਬਨ ਥੋੜਾ ਵਕਫਾ ਜ਼ਰੂਰ ਪੈ ਜਾਂਦਾ, ਪਰ ਮਾਲ ਇਹਨਾਂ ਦੇ ਕੋਲ ਆਉਂਦਾ ਤੇ ਵਿਕਦਾ ਰਹਿੰਦਾ ਰੂਟੀਨ ਦੇ ਵਿੱਚ ਹੀ। ਸੋ ਵਪਾਰੀ ਭਰਾ, ਕਾਰੀਗਰ ਭਰਾ ਵੀ ਜਿਹੜੇ ਦੋਸਤੋ ਮਾਲ ਲੈ ਜਾਂਦੇ ਇਹਨਾਂ ਦੇ ਕੋਲ, ਸੇਲ ਪਰਚੇਜ ਦਾ ਕੰਮ ਆ ਖਾਸ ਤੌਰ ਤੇ। ਅੱਜ ਇਸ ਵੀਡੀਓ ਦੇ ਵਿੱਚ ਖਾਸ ਤੌਰ ਤੇ ਆਪਾਂ ਤੁਹਾਨੂੰ ਵੱਛੀਆਂ ਵਹਿੜਾਂ ਦਿਖਾਉਣੀਆਂ ਨੇ, ਜਿਹਦੇ ਵਿੱਚ ਸੂਏ ਸਵਾਏ ਪਸ਼ੂ ਵੀ ਤੁਹਾਨੂੰ ਮਿਲ ਜਾਣਗੇ, ਠੀਕ ਆ ਜੀ। ਵੈਸੇ ਮਾਲ ਤਕਰੀਬਨ ਸੂਇਆ ਸਵਾਇਆ ਹੀ ਆ ਜਿਹੜਾ ਦੁੱਧ ਤੇ ਚੱਲਣ ਡਿਆ, ਤੋਕੜ ਗੱਭਣ, ਤੋਕੜ ਖਾਸ, ਅੱਗੇ ਬਣੀ ਸੌਰੀ ਆ, ਠੀਕ ਆ ਜੀ। ਉਹ ਪ੍ਰੋਪਰ ਆਪਾਂ ਡਿਟੇਲ 'ਚ ਚੱਲਾਂਗੇ ਤੇ ਇੱਕ ਵਹਿੜ ਇਹਨਾਂ ਕੋਲ ਜਿਹੜੀ ਆ ਸੂਈ ਸਵਾਈ ਆ ਤਾਜੀ। ਸੋ ਇਹ ਤਿੰਨ ਵਹਿੜਾਂ ਹੋਣਗੀਆਂ ਤੇ ਦੋ ਵੱਛੀਆਂ ਨੇ, ਠੀਕ ਆ ਜੀ, ਹੀਫਰਾਂ ਦੇ ਵਿੱਚ ਚਾਹੇ ਅਫਸਰ ਵੱਛੀਆਂ ਨੇ। ਇਹ ਮੇਰੇ ਭਰਾ ਤੁਸੀਂ ਸੌਦਾ ਕਰ ਲਿਆ ਜੇ, ਠੀਕ ਆ ਜੀ। ਚਮਕ ਦਮਕ ਵਾਲੀਆਂ ਵੱਛੀਆਂ ਨੇ, ਕੀ ਰੇਟ ਕੀ ਮੁੱਲ ਰਹੂਗਾ ਪੂਰੀ ਗੱਲਬਾਤ ਕਰਾਂਗੇ। ਸੋ ਨਸਲ ਬਰੀਡ ਜਿਹੜੀ ਆ ਉਹ ਵੀ ਤੁਹਾਨੂੰ ਤਸੱਲੀ ਦੇ ਨਾਲ ਹੀ ਦਿਖਾਵਾਂਗੇ। 1 ਦਸੰਬਰ ਤਰੀਕ ਅੱਜ ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ 4 ਵਜੇ ਦਾ। ਪੂਰੀ ਗੱਲਬਾਤ ਕਰਾਂਗੇ, ਵੱਡੀਆਂ ਵਹਿੜਾਂ ਦਿਖਾਉਣੀਆਂ ਸੀ ਅੱਜ ਫਿਲਹਾਲ। ਚਲੋ ਉਹ ਮਾਲ ਪ੍ਰਭ ਉਹਨਾਂ ਨੇ ਸੇਲ ਕਰ ਦਿੱਤਾ ਮਾਰਨਿੰਗ ਟਾਈਮ, ਤੇ ਇਹਨਾਂ ਵਹਿੜਾਂ ਦੀ ਆਪਾਂ ਡਿਟੇਲ ਲੈਂਦੇ ਆ। ਹੋਰ ਪ੍ਰਭ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਮਹਾਰਾਜ।
ਹਾਂਜੀ ਹਾਂਜੀ, ਠੀਕ ਠੀਕ।
ਲੈ ਵੀ ਪ੍ਰਭ, ਮਾਲ ਤਕਰੀਬਨ ਦੋ ਕੁ ਵਹਿੜਾਂ ਜਿਹੜੀਆਂ ਅੱਜ ਮਾਰਨਿੰਗ ਸੇਲ ਕਰਤੀਆਂ।
ਹਾਂਜੀ, ਵਹਿੜਾਂ 6 ਤੇ ਤਿੰਨ ਕੁ ਵਿੱਚ ਸੇਲ ਹੋ ਗਈਆਂ ਤੇ ਮੁੜ ਕੇ ਆਹ ਦੋ ਹੁਣੇ ਆਈਆਂ ਵਾ।
ਆ ਠੀਕ ਆ।
ਆਹ ਸਵੇਰਾਂ ਦੀ ਆਈ ਹੈ।
ਇੱਕ ਤੋਕੜ ਗੱਭਣ ਆਈ ਤੇ ਇੱਕ ਜਿਹੜੀ ਤੋਕੜੇ ਹੋਣਾ ਹੀ ਆ।
ਸਾਰਾ ਹੀ ਹੈ ਮਾਲ ਸੋਇਆ, ਤੋਕੜ ਤੋਕੜ ਗੱਭਣ, ਔਂਸਰਾਂ ਵੱਛੀ।
ਅੱਛਾ ਅੱਛਾ, ਚੱਲ ਵੀ ਚੱਲ ਵੀ, ਸਾਰਾ ਕੁਝ ਸਾਰੀਆਂ ਕੈਟਾਗਰੀ ਦੇ ਵਿੱਚ ਹੀ ਆ ਗਏ।
ਹਾਂਜੀ ਹਾਂਜੀ ਹਾਂਜੀ, ਸਾਰੀਆਂ ਨਿੱਕੇ ਨਿੱਕੇ ਭਾਅ ਹੀ।
ਨਾ ਮੁੱਲ ਤਾਂ ਚਲੋ ਸਾਰਿਆਂ ਨੂੰ ਪਤਾ ਹੀ ਆ ਵੀ ਜਾਇਜ਼ ਛੋਟੇ ਹੁੰਦੇ ਆ।
ਹਾਂਜੀ ਹਾਂਜੀ,
ਹਾਂ, ਤੇ ਥੋੜਾ ਵਕਫਾ ਪਾ ਜਾਂਦਾ, ਬਾਕੀ ਮਾਲ ਫੜ ਫੁੜ ਕੇ ਭੈਣ ਭਰਾ ਇਸੇ ਤਰ੍ਹਾਂ ਲੈ ਲੂ ਜਾਂਦੇ ਆ।
ਇਤਨਾ ਵੇਚਣ ਵੂਚਣ ਵਾਲੇ ਲੈ ਜਾਂਦੇ ਗਾਂ, ਉਹਨਾਂ ਵੇਚਣਾ ਵੂਚਣਾ ਹੁੰਦਾ। ਸਵੇਰੇ ਤੜਕੇ ਦਾ ਹੀ ਆਪਣਾ ਪਹਿਲਾਂ ਟਾਈਮ ਤੇ ਮੁੜ ਕੇ ਉਹ ਵੱਛੀਆਂ ਵੇਚਣ ਵਾਲਿਆਂ ਨੇ ਲਾਈਆਂ।
ਆਹ ਗੱਲ ਤੇ ਕਈ ਵਾਰ ਤਾਂ ਸਲਾਹ ਇਹੋ ਜਿਹੀ ਤੁਹਾਡੀ ਬਣੀ ਹੁੰਦੀ ਹੈ ਵੀ ਅੱਜ ਵੀਡੀਓ ਪਾਉਣੀ ਆ ਤੇ ਪਤਾ ਲੱਗਦਾ ਅੱਧੇ ਘੰਟੇ ਨੂੰ ਮਾਲ ਵਿਕ ਗਿਆ ਜੀ।
ਹਾਂਜੀ ਹਾਂਜੀ, ਵੇਚ ਵੂਕ ਜਾਂਦਾ ਇਸ ਤਰ੍ਹਾਂ ਹੀ।
ਇਸੇ ਤਰ੍ਹਾਂ ਹੀ ਆ, ਜਦੋਂ ਤੇਜ਼ੀ ਤੇਖ ਹੋ ਜੇ ਫਿਰ ਮਾਲ ਫੜ ਫੁੜ।
ਹਾਂਜੀ, ਉਹ ਤੁਹਾਨੂੰ ਹਾਂ ਕੀਤੀ, ਮੁੜ ਕੇ ਹੁਣ ਦੋ ਫੜੀਆਂ ਮੌਕੇ ਤੇ।
ਚਲੋ ਜੀ, ਲੈ ਵੀ ਪ੍ਰਭ ਸ਼ੁਰੂਆਤ ਕਰ ਲੈ ਕਿਹੜੇ ਪਾਸਿਓਂ,
ਆਹ ਸੂਈ ਵੈੜ ਤਾਜੀ ਆ।
ਇੱਥੋਂ ਕਰ ਲਈਏ। ਹਾਂ, ਤੇ ਕਿੰਨੇ ਕੁ ਦਿਨ ਹੋ ਗਏ ਇਹਨੂੰ ਅੱਜ?
ਹਾਂਜੀ, ਆਹ ਹਫ਼ਤੇ ਖੰਡ ਦੀ ਸੂਈ ਆ।
ਠੀਕ ਆ ਜੀ।
ਹਾਂਜੀ, ਪਹਿਲਾ ਸੂਆ ਵੱਛੀ।
ਲਓ ਜੀ, ਪਹਿਲਾ ਸੂਆ ਵੈੜ ਤੁਹਾਨੂੰ ਦਿਖਾ ਰਹੇ ਆ, ਪਹਿਲੇ ਨੰਬਰ ਤੇ ਆ, ਮਗਰ ਵੱਛਾ, ਮਗਰ ਵੱਛਾ ਮੇਲ ਕਾਫ ਆ।
ਹਾਂਜੀ ਹਾਂਜੀ,
ਕਿੰਨੇ ਕੁ ਦੁੱਧ ਤੇ ਆ ਗਈ ਵੀਰ?
ਆ 13 ਕਿਲੋ ਦੇ ਚੱਲਣ ਦੀ
ਲਓ ਜੀ, 13 ਕਿਲੋ ਦੁੱਧ HF breed cross ਦੇ ਵਿੱਚ ਹੀ ਆ, ਠੀਕ ਆ ਜੀ, ਸਟੇਟ ਪਟਾ।
ਆ। ਬੂਥੀ ਬਾਥੀ ਵਿਖਾ ਦਿਓ,
ਹਾਂ
ਨਿੱਕੇ ਨਿੱਕੇ ਕੰਨ ਲੱਗੇ।
ਹਾਂ, ਹਫਤਾ ਕੁ ਹੋ ਗਿਆ ਹੈ।
ਹਾਂਜੀ ਹਾਂਜੀ, ਮੂੰਹ ਛੇ ਦੰਦ।
ਠੀਕ ਹੈ, ਆ ਮਾਰੋ ਨਿਗਾਹ। ਦੁੱਧ ਕਿੰਨਾ ਦੱਸਿਆ ਜੇ?
13 ਕਿਲੋ।
13 ਕਿਲੋ। ਬਾਕੀ ਚੋਣ ਚਾਣ ਦੀ ਚੰਗੀ ਚਾਰੇ ਥਣਾਂ ਦੀ।
ਓਕੇ ਓਕੇ, ਇੱਕ ਨੰਬਰ।
ਲਓ ਜੀ, ਸੋ ਚਵਾਈ ਚੰਗੀ ਆ, 13 ਕਿਲੋ ਦੁੱਧ ਹਫਤੇ ਦੀ ਸੂਈ। ਸੋ ਪਹਿਲਾ ਸੂਆ ਪਲੂਣ ਇਹ ਵੈੜ ਤੁਹਾਨੂੰ ਦਿਖਾ ਰਹੇ ਆਪਾਂ, ਠੀਕ ਆ ਜੀ। ਬਾਕੀ ਪਿੰਡੇ ਪੁੰਡੇ ਦੀ ਸਾਫ ਸੁਥਰੀ ਆ। ਚਲੋ ਲੇਵਾ ਵੀ ਹੁਣ ਆਪਾਂ ਮੌਕੇ ਤੇ ਖੜ ਕੇ ਦੇਖ ਰਹੇ ਆ, ਤੁਸੀਂ ਆਣ ਕੇ ਦੇਖਣਾ। ਬਿਲਕੁਲ ਸਾਫ ਸੁਥਰਾ ਲੇਵਾ, ਕੋਈ ਵੱਛੀ ਛਾਂਗ ਕੋਈ ਫੋਟ ਫਾਟ ਨਹੀਂ ਮਿਲੂਗੀ, ਚਾਰੇ ਥਣ ਨੇ।
ਤੇਰੇ 6 ਵਜੇ ਦੀ ਚਵਾਈ ਆ।
ਐ ਠੰਡੀ ਠੁੰਡੀ ਪੂਰੀ ਹੈ।
ਹਾਂਜੀ ਹਾਂਜੀ, ਐ ਕੰਨੀਆਂ ਦੇ ਥਣ ਲੱਗੇ, ਗੁਲਾਬੀ ਥਣ ਵੱਛੀ ਦੀ ਜਾਤ।
ਦੰਦੀ ਛਿੱਗੀ ਹੈ?
ਹਾਂਜੀ ਹਾਂਜੀ।
ਅੱਛਾ ਅੱਛਾ।
ਆ ਬੂਥੀ ਬਾਥੀ ਵਿਖਾ ਦਿਓ ਵੱਛੀ ਦੀ।
ਹਾਂ
ਫੈਸ਼ਨ ਡਿਜ਼ਾਈਨ ਵਾਲੀ ਹੈ।
ਹਾਂ, ਨਹੀਂ ਫੈਸ਼ਨ ਫੂਸ਼ਨ ਪੂਰਾ ਰੰਗ ਬਾਜ ਆ ਹੈ।
ਹਾਂਜੀ ਹਾਂਜੀ।
ਆਹ ਵੇਖੋ। ਠੀਕ ਆ, ਓਕੇ ਭਰਾ, ਕੀ ਮੁੱਲ ਕੀ ਡਿਮਾਂਡ ਰੱਖੀ ਇਹਦੀ?
ਵੀਰੇ ਮੁੱਲ ਕਰਨ ਨੂੰ ਵੱਛੀ ਦੇ ਭਾਵੇਂ 45 ਜੋ ਮਰਜ਼ੀ ਕਰੀ ਜਾਈਏ, ਮੁੱਲ ਤੇ 40 ਕਰਦੇ ਆ, ਹਾਂ ਨਾ 35 ਜੋ ਮਾਨਤਾਨ ਕਰਦਾ।
ਹਾਂ, 35 ਚੋਂ?
ਹਾਂਜੀ, 13 ਲੀਟਰ ਦੁੱਧ ਮਿਣ ਕੇ ਦਵਾਂ ਦੋ ਡੰਗ ਦਾ।
ਠੀਕ ਹੈ ਬਈ।
ਹਾਂਜੀ।
ਵੀ ਹਾਂ ਨਾ ਬਸ 35 ਹੈ ਕਿ ਥੋੜਾ ਬਹੁਤਾ ਮੌਕੇ ਤੇ ਹੋ ਜੂ ਬਾਕੀ।
ਮੌਕੇ ਤੇ ਪਤਾ ਨੀ ਕਿੱਥੇ ਹੋ ਜਾਣਾ ਫੋਨ ਵਾਲੇ।
ਚਲੋ ਜੀ, ਬਾਕੀ ਛੋਟਾਂ ਛਾਟਾਂ ਹੁੰਦੀਆਂ ਰਹਿੰਦੀਆਂ ਨੇ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ 35,000 ਲੈਣ ਦੇਣ।
ਬਾਕੀ ਬੈਂਤਰ ਬੁੰਤਰ ਚੱਡੇ ਦੀ ਵਿਖਾ ਦਿਓ ਮਗਰੋਂ ਵੱਛੀ ਦੀ।
ਹਾਂ, ਨਹੀਂ ਕੰਪੈਕਟ ਆ ਪੂਰਾ ਆਰਡਰ ਤੇ।
ਹਾਂਜੀ ਹਾਂਜੀ। ਕੋਈ ਉਹੋ ਜਿਹਾ ਨੀ ਟੁੱਟਮਾ ਚੱਡਾ ਨਹੀਂ ਲੱਗਾ ਵੱਛੀ ਨੂੰ।
ਹਾਂ, ਸਹੀ ਆ,
ਓਨੀ ਗਾਂਹ ਨੂੰ ਓਨੀ ਪਛਾਣ ਨੂੰ।
ਪਛਾਣ ਨੂੰ ਆ।
ਹਾਂਜੀ ਹਾਂਜੀ।
ਆਹ ਮਾਰੋ ਨਿਗਾਹ, ਠੀਕ ਹੈ ਜੀ। ਬਿਲਕੁਲ ਫਾੜੀ ਵਾਲਾ ਲੇਵਾ। ਚਲੋ ਜਿੰਨੇ ਕ ਭਾਅ ਪੜਤੇ ਦੀ ਆ, ਚਲੋ ਦੁੱਧ ਵੀ ਉਹਨਾਂ ਹੈਗਾ ਥੱਲੇ।
ਹਾਂ ਇਹ ਨਾ ਭੁੱਖੀ ਭਾਖੀ ਆ, ਨਵੇਂ ਥਾਂ ਦੇ ਆਈ, ਸਵੇਰੇ ਤੜਕੇ ਆਈ ਆ।
ਹਾਂ, ਕੋਈ ਸਾਂਭੇ ਸੁੰਭੇ ਵੱਛੀ ਗਾ। ਚਲੋ ਦੁੱਧ ਜ਼ਿਆਦਾ ਨਹੀਂ ਆਪਾਂ ਕਹਿੰਦੇ ਹੁਣ 13 ਕਿਲੋ ਤੇ ਚਲੋ 13 13 ਲੀਟਰ ਵੀ ਚੋਈ ਗਿਆ।
ਹਾਂਜੀ ਹਾਂਜੀ। ਉਹ ਲਿੱਸੀ ਲੁੱਸੀ ਨਹੀਂ ਆਣਾ, ਬਰੀਕੀਆਂ ਜਿਵੇਂ ਜਾਤ ਪਾਤ ਵਾਲੀ ਨਾ, ਬਰੀਕੀਆਂ ਥੋੜੀ ਬਹੁਤੀ।
ਹਾਂ, ਆਹ ਦੇਖੋ ਜੀ। ਠੀਕ ਆ।
ਬਾਕੀ ਬੂਥੀ ਬਾਥੀ ਵਿਖਾ ਦੇ।
ਹਾਂ, ਮੈਂ ਨਾ ਵੀ ਬਾਰ-ਬਾਰ ਹੀ ਵਿਖਾਤੀ ਅਸੀਂ ਫੇਸ ਕੁਆਲਿਟੀ ਤੇਰੇ ਕਹਿਣ ਤੋਂ ਬਿਨਾਂ ਹੀ।
ਹਾਂਜੀ ਹਾਂਜੀ।
ਲੈ ਵੀ ਅੱਗੇ ਸੈਕਿੰਡ ਨੰਬਰ ਤੇ ਪ੍ਰਭ ਆਹ ਲਾਲ ਵੈੜ ਆਪਣੇ ਕੋਲ, ਇਹ ਕਿਵੇਂ ਤੋਕੜ ਕੇ ਅੱਗੇ ਬਣੀ ਸੋਰੀ ਆ?
ਆਹ ਉਹਦੇ ਆਂਦੇ ਟੀਕਾ ਲੱਗਾ ਮਹੀਨੇ ਖੰਡ ਦਾ ਨਾ, ਆਪਾਂ ਕੋਈ ਕਹਿ ਨਹੀਂ ਸਕਦੇ ਜਦੋਂ ਚੈੱਕ ਪਾਸ ਨਹੀਂ ਅਜੇ।
ਠੀਕ ਆ, ਮਤਲਬ ਹੋ ਮਹੀਨਾ ਗਿਆ ਕਿ ਕੁਝ ਕੁ ਦਿਨਾਂ ਦੀ ਗੱਲ ਆ?
ਹਾਂਜੀ। ਨਹੀਂ, ਮਹੀਨੇ ਦੀ ਆਂਦੇ ਉਹਦੇ।
ਮਹੀਨੇ ਕੁ ਦੀ ਆ।
ਹਾਂਜੀ ਹਾਂਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, ਇਹ ਮਹੀਨੇ ਦੀ ਦੋਸਤੋ ਤਕਰੀਬਨ ਬਣੀ ਸੌਰੀ ਆ, ਨਿਕਲ ਆਉਂਦੀ ਆ ਕੱਲ ਨੂੰ ਕਿਸੇ ਭਰਾ ਦੀ ਕਿਸਮਤ ਲੱਕ ਆ, ਠੀਕ ਆ ਜੀ।
ਨਿਕਲ ਆਵੇ ਤੇ ਲੋਟਰੀ ਆ।
ਬਾਕੀ ਜੰਪਲ ਬਹੁਤ ਜ਼ਿਆਦਾ ਹੀ ਆ, ਜੰਮੀ ਜੁੰਮੀ ਚੰਗੀ ਆ ਵੇਖੋ। ਬਾਕੀ ਫੁੱਲ ਵਜਨ, ਲੋਡ ਲਾੜ ਚੰਗਾ, ਸੂਵਿਆਂ ਦੇ ਵਿੱਚ ਹੋਊਗੀ ਤੀਜਾ ਕੁ।
ਫੈਸ਼ਨ ਡਿਜ਼ਾਈਨ ਵੇਖੋ ਵੱਛੀ ਦਾ। ਤੀਜਾ ਸੂਆ ਹੋਊਗੀ, ਦੁੱਧ ਆਪਾਂ 7 ਕਿਲੋ ਚੋ ਕੇ ਲਏ, 5 ਕਿਲੋ ਦੀ ਪੂਰੀ ਗਰੰਟੀ ਹੋਊ ਆਪਣੀ।
5 ਕਿਲੋ ਦੀ।
ਹਾਂਜੀ, ਵੱਧ ਹੀ ਨਿਕਲੂ, ਘੱਟ ਨਹੀਂ ਹੁੰਦਾ।
ਲਓ ਜੀ, 5 ਕਿਲੋ ਦੀ, 5 ਕਿਲੋ ਦੀ ਗਾਰੰਟੀ ਤਸੱਲੀ ਆ ਵੀ ਦੋਨੋਂ ਮਿਲਦੀ ਦੋਵੇਂ ਟਾਈਮ ਆ, 2.5 ਉਸ ਵੇਲੇ, 2.5 ਉਸ ਵੇਲੇ ਆ।
ਥਾਣ ਥੂਣ ਚੰਗਾ ਲੱਗਾ। ਦੋ ਵੱਧ ਹੀ ਹੋਊਗਾ, 3-3 ਕਿਲੋ ਦਊਗੀ ਡੰਗ ਦਾ।
ਠੀਕ ਆ,
ਆਪਾਂ ਜਿਹੜੇ ਨਵੇਂ ਥਾਂ ਹੀ ਹੁਣ ਤਾਂ ਕਰਕੇ।
ਠੀਕ ਆ, ਠੀਕ ਆ। ਲਓ ਵੀ ਠੀਕ ਆ ਜੀ। ਬਾਕੀ ਚੱਲ ਕੱਲ ਨੂੰ ਕੋਈ ਕਿਸੇ ਭਰਾ ਦੀ ਲੱਕ ਕਿਸਮਤ ਆ ਵੀ ਨਿਕਲ ਆਉਂਦੀ ਆ, ਵਹਿੜੀ ਚੰਗੇ ਪੈਸਿਆਂ ਦੀ ਆ ਆਉਣ ਵਾਲੇ ਸਮੇਂ ਦੇ ਵਿੱਚ।
ਹਾਂਜੀ।
ਅੱਜ ਚਲੋ ਕੋਈ ਵੀ ਭਰਾ ਨੇ ਸੌਦਾ ਕਰਨਾ, ਚਲੋ ਬਗੈਰ ਤੁਸੀਂ ਇੱਕ ਹਿਸਾਬ ਦੀ ਮਤਲਬ ਕਿ ਮੰਨ ਕੇ ਲੈ ਕੇ ਜਾਣੀ ਆ ਵੀ ਚਲੋ ਮਹੀਨੇ ਕੁ ਦਾ ਕਿਹੜਾ ਪਸ਼ੂ ਚੈੱਕ ਹੋਇਆ ਹੁੰਦਾ, ਪਰ ਵੇਰਵਾ ਤੁਹਾਨੂੰ ਪਾ ਦਿੱਤਾ ਵਿੱਚ। ਸੋ 5 ਜਾਂ 5 ਦਾ ਥੋੜਾ ਉੱਤੇ ਪਲੱਸ ਲਾ ਲਓ ਵੀ ਇੱਥੇ ਇੱਕ ਦੁੱਧ ਜਿਹੜਾ ਇਹਦੇ ਥੱਲੇ ਹੈਗਾ ਦੋਵੇਂ ਟਾਈਮਾਂ ਦਾ। ਬਾਕੀ ਥਣਾਂ ਥੁਣਾ ਦੀ ਚਾਰੇ ਪਾਸ ਹੈ ਬਿਲਕੁਲ ਥਣ।
ਓਕੇ ਓਕੇ, ਚਵਾਈ ਇੱਕ ਨੰਬਰ ਵਾ।
ਹਾਂ,
ਵੱਛੀ ਤੁਹਾਨੂੰ ਪਤਾ ਵੱਛੀ ਗੱਬਣ ਗੁੱਬਣ 80-85 ਹਜ਼ਾਰ ਦੀ ਜਿੱਡਾ ਵਜਨ ਲੱਗਾ।
ਮੈਨੂੰ ਲੱਗਦਾ ਵੀ ਸੱਜਰ, ਚਲੋ ਬਾਕੀ ਝੋਲੇ ਝਾਲੇ ਤੋਂ ਵਿਖਾਲੇ ਤੋਂ ਲੱਗਦਾ ਵੀ ਸੱਜਰ ਥੱਲੇ ਵੀ ਦੁੱਧ ਚੰਗਾ ਚੁੰਗਾ ਰਿਹਾ ਹੋਊਗਾ ਇਹਦੇ ਥੱਲੇ।
ਹਾਂ, ਨਾੜ ਨੂੜ ਕਿੰਨੀ। ਹਾਂਜੀ ਹਾਂਜੀ। ਉਹ ਤੇ ਉਹਨਾਂ ਨੇ ਸਾਹ ਸੂਹ ਨੇ ਬਾਹਰ ਬੂਰ ਚਲ ਗਏ ਭਈਏ ਸਾਂਭਦਾ, ਉਹਨੇ ਰੋਲ ਹੀ ਦਿੱਤੀ ਇਹਦੇ ਪੱਠਿਆਂ ਦੇ ਚਾਰ ਤੇ ਪਲੀ, ਦੁੱਧ ਦੱਧ ਇਸ ਤਰ੍ਹਾਂ ਹੀ ਚੋਈ ਗਏ, ਪਾਈ ਗਏ ਮੁੱਠ।
ਹਾਂ, ਬਾਕੀ ਫਿਰ ਵੀ ਚਲੋ ਵਜਨ ਬੜਾ ਚੰਗਾ
ਹਾਂਜੀ, ਦੁੱਧ ਦੇ ਕਰ ਸਟਾਲਾਂ 10 ਕਿਲੋ ਚਵਾ ਜਾਊਗੀ ਦੋਵਾਂ ਚੋਹਾਂ ਦਿਨਾਂ ਦਾ।
ਆ। ਛਟਾਲਾ ਵੈਸੇ ਹੋਇਆ ਹੁਣ ਸਾਰੇ ਪਾਸੇ, ਨਹੀਂ ਤਾਂ ਕਹਿਣਾ ਵੀ ਛਟਾਲਾ ਅਜੇ ਹੁੰਦਾ ਨਹੀਂ ਪਿਆ ਘਰ ਕੀ ਤਾਂ ਚਲੋ ਕੋਰਾ ਕਰਾ ਵੀ ਲੇਟ ਛਟਾਲੇ ਬਥੇਰੇ ਹੋ ਗਏ ਆ।
ਹਾਂਜੀ ਹਾਂਜੀ। ਨਹੀਂ ਆਈ ਤੂੜੀ ਤੋਂ ਆ ਖਾਸ ਹੀ।
ਹਾਂ, 5 ਕਿਲੋ ਮੰਨ ਕੇ ਲੈ ਜੇ ਆਪਣੇ ਕੋਲ।
ਭਾਵੇਂ ਵੱਧ ਹੀ ਉਹ ਤੇ 5 ਹੀ ਮੰਨਿਓ।
ਹਾਂ, ਤੁਹਾਡੇ ਕੋਲ ਮਾਲ ਅੱਜ ਹੀ ਆਇਆ ਸਾਰਾ।
ਅੱਜ ਹੀ ਆਇਆ, ਦੋ ਵਹਿੜਾਂ ਅੱਜ ਆਈਆਂ ਤੇ ਆ ਤੜਕੇ ਦੀ ਆਈ ਆ, 12 ਵਜੇ ਆਈਆਂ।
ਠੀਕ ਆ। ਲਓ ਵੀ ਇਹ ਦੋਸਤੋ ਡਿਟੇਲ ਐ ਇਸ ਵੈੜ ਦੀ, ਬਣੀ ਸੌਰੀ ਆ, ਉਹਦਾ ਟਾਈਮ ਨੋਟ ਤੁਹਾਨੂੰ ਕਰਾ ਦਿੱਤਾ।
ਹਾਂਜੀ ਹਾਂਜੀ।
ਇਸ ਵਕਤ ਜਿੰਨਾ ਦੁੱਧ ਇਹਦੇ ਥੱਲੇ, ਬਾਕੀ ਥੱਲਿਓਂ ਸਫਾਈਆਂ ਸਫੂਈਆਂ ਬਹੁਤ ਆ ਲੇਵੇ ਦੀਆਂ।
ਬਾਕੀ ਆਹ ਵੇਲ ਵੂਲ ਵਿਖਾ ਦਿਓ ਵੱਛੀ ਦੀ।
ਇਹ ਨਾ ਮੇਰਾ ਭਰਾ ਕੋਈ ਆਖੇ, ਠੀਕ ਆ ਜੀ, ਕੋਈ ਕਿਸੇ ਪਾਸੇ ਕੋਈ ਕਾਨਸਾਰ ਲੇਵਾ, ਚਾਹੇ ਕੋਈ ਮਤਲਬ ਬੇਦਾਗ ਲੇਵਾ।
ਆਹ ਤੇ ਚਾਹ ਚਿੱਟੀ ਕਰਨ ਨੂੰ ਆ ਵੈੜ।
ਹਾਂ ਹਾਂ। ਲਓ ਜੀ, ਅੱਜ ਪ੍ਰਭ ਦੇਣੀ ਕਿੰਨੇ ਦੀ ਆਪਾਂ ਇਹ?
ਜਿਹਦੇ ਹੁੰਦੀ ਗੱਭਣ ਫਿਰ ਤੇ ਵੱਛੀ 40 42 ਹਜ਼ਾਰ ਦੀ ਸੀ। ਹੁਣ ਤੇ ਮੁੱਲ 25 ਕਰਦੇ ਆ।
ਪੰਜੀ।
ਤੇ ਕਰਦੀ ਇੱਕ
ਮੈਂ ਨਾ ਜਾਇਜ਼ ਜੀ ਗੱਲ ਕਰ ਦਈਏ, ਕੋਈ ਚਲੋ ਸਾਂਭਣ ਵਾਲਾ ਲੈ ਜੇ, ਲਾਟਰੀ ਆ ਜੇ ਨਿਕਲ ਆਉਂਦੀ ਆ ਕੱਲ ਨੂੰ ਚੰਗੇ ਪੈਸਿਆਂ ਦੀ ਆ।
15,000 ਦੀ ਦੇ ਦਾਂਗੇ।
15 ਦੀ, 15 ਦੀ ਦੇ ਦੇ।
ਹਾਂਜੀ। ਜਾਲ ਪਾ ਦੇ ਮੁੱਲ ਲੈਂਦੇ ਆਪਾਂ, ਦੁੱਧ ਤਾਂ ਲੈਣ ਨਹੀਂ ਲੈ।
ਬਿਲਕੁਲ ਬਿਲਕੁਲ। ਬਾਕੀ ਇਹ ਨਹੀਂ ਹੈਗਾ ਕਿਸੇ ਪਾਸੇ ਖੁੰਝੀ ਕਰਮਾਂ ਵਾਲੀ, ਇਹ ਨਹੀਂ ਵੀ ਕੋਈ ਥਣਾਂ ਦੀ ਨਿਕਾਤ ਆ, ਮਤਲਬ ਕਿ ਥਣਾਂ ਦੀ ਮਾੜੀ ਆ, ਥਣ ਵੀ ਬਿਲਕੁਲ ਚਾਰੇ ਵੜਦੇ ਆ।
ਹਾਂਜੀ। ਚਵਾਈ ਇੱਕ ਨੰਬਰ ਲੱਗੀ, ਬਾਕੀ ਪਹਾੜਾ ਪਾ ਕੇ ਵੰਗਾ ਪਾ ਕੇ ਜਿਵੇਂ ਮਰਜ਼ੀ ਚ
ਕੋਈ ਕਿਸੇ ਰਕਮ ਦਾ ਚਲ ਭਾਵੇਂ ਥੋੜੇ ਰੁਪਈਆਂ ਦੀ ਸ਼ੈ, ਕੋਈ ਭੂਰ ਛੱਟਾ ਦੂਜਾ ਥਣ ਥੁਣ ਹਨਾ।
ਮਾਸਾ ਮਾਸਾ ਆਪਦੀ ਤਸੱਲੀ ਕਰਕੇ ਖੜੇ। ਹਾਂਜੀ ਹਾਂਜੀ।
ਲਓ ਵੀ ਠੀਕ ਆ। ਬਾਕੀ ਰੰਗ ਬਾਜ ਆ, ਜੰਮੀ ਪਲੀ ਪੂਰੀ ਆ ਤੇ ਹਾਈਟ ਵੀ ਦੋਸਤੋ ਤਕਰੀਬਨ ਮੀਡੀਅਮ ਆ, ਠੀਕ ਆ ਜੀ, ਮੀਡੀਅਮ ਆ। ਲੰਬਾਈ ਲੰਬੂਈ ਚੰਗੀ ਆ, ਵੈੜ ਕੱਲ ਨੂੰ ਵਾਧੇ ਵਾਲੀ ਆ ਜੇਕਰ ਨਿਕਲ ਆਉਂਦੀ ਆ।
ਆਖਰੇ ਸ਼ਹਿਰ ਸ਼ੂਰ ਚ ਰੱਖਣੀ ਆ, ਬਹੁਤੀ ਚੰਗੀ ਬੱਚੀ।
ਹਾਂ, ਐ ਨੂੰ ਹਿਲਾਇਓ ਇੱਕ ਮਿੰਟ ਭਰਾ, ਇਧਰੋਂ ਹਿਲਾ ਦਿਆ ਜੇ। ਆਹ ਮਾਰੋ ਨਿਗਾਹ, ਠੀਕ ਆ ਜੀ।
ਉਹ ਤਾਂ ਮਈਆਂ ਵਰਗਾ ਪਿੱਠ ਪੁੜਾ ਵਾ, ਚਮਕ ਚੁਮਕ ਬੜੀ ਬੱਚੀ ਦੀ।
ਹਾਂ ਨਹੀਂ, ਬਾਕੀ ਬਹੁਤ ਖੂਬਸੂਰਤ ਆ, ਜੰਮੀ ਪਲੀ ਚੰਗੀ ਆ, ਚਲੋ ਭਰਾਵਾਂ ਨੂੰ ਪਸੰਦ ਆਊਗੀ। ਅੱਜ ਜਿਹੜਾ ਮੇਰਾ ਵੀਰ ਕੋਈ ਛੋਟੀ,
ਆਰੇ ਗਾੜੀ ਸਾਂਭ ਲੂ ਕੋਈ ਨਿਕਲ ਆਵੇ ਫਿਰ ਤੇ ਵੱਛੀ ਲੱਖ ਰੁਪਈਏ ਦੀ।
ਬਿਲਕੁਲ ਬਿਲਕੁਲ, ਗਾਂਹ ਪੈਸਿਆਂ ਦੀ ਸ਼ੈ ਆ।
ਹਾਂਜੀ ਹਾਂਜੀ।
ਅੱਗੇ ਆਹ ਕਿਵੇਂ ਤੋਕੜ ਗੱਭਣ
ਆਹ ਤੋਕੜ ਗੱਭਣਾ ਵੀ ਵੇਖੋ ਕਿੱਡੀ ਵੈੜ।
ਵੀ ਕੋਠੇ ਜਿੱਡੀ ਆ ਗਈ ਵੈੜ ਵੀ ਹਨਾ।
ਹਾਂਜੀ ਹਾਂਜੀ।
ਲਓ ਜੀ, ਫੁੱਲ ਹੀ ਹਾਈਟ ਕੱਦ ਵਾਲੀ ਅਗਲੀ ਵੈੜ ਤੁਹਾਨੂੰ ਇਹ ਵੈੜ ਦਿਖਾ ਰਹੇ ਆ। ਤੋਕੜ ਗੱਭਣਾ, ਚੈੱਕ ਪਾਸ ਕਿੰਨੇ ਮਹੀਨਿਆਂ ਦੀ ਹੈ ਭਰਾ?
ਆ 4 ਮਹੀਨੇ ਚੈੱਕ ਪਾਸ।
ਆਪਣੇ ਕੋਲ ਹੀ ਹੋਈ ਹੈ ਇੱਥੇ।
ਅੱਜ ਹੀ ਹੋਈ, ਅੱਜ ਹੀ।
ਠੀਕ ਹੈ ਭਰਾ, ਦੁੱਧ ਕਿੰਨਾ ਇਹਦੇ ਥੱਲੇ?
ਹਾਂਜੀ। ਦੁੱਧ ਦੇ ਥੱਲੇ 8 ਕਿਲੋ ਸੀ, ਹੁਣ ਚੈੱਕ ਚੁੱਕ ਹੋਈ ਆ ਤਾਂ 7 ਮੰਨ ਕੇ ਕੋਈ ਆਵੇ ਮੇਰਾ ਵੀਰ।
ਆਹ ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, 7 ਕਿਲੋ ਮੰਨ ਕੇ ਸੌਦਾ ਕਰ ਲਿਓ। ਫੁੱਲ ਹੀ ਵੱਡੇ ਹਾਈਟ ਕੱਦ ਦੀ ਆ ਵੀ ਬੇਝਿਜਕ ਮੇਰਾ ਭਰਾ ਸੌਦਾ ਕਰ ਲਿਓ, ਕਿਉਂਕਿ ਕਈਆਂ ਵੀਰਾਂ ਨੂੰ ਲੱਗਦਾ ਵੀ ਕੋਈ
ਆਨਲਾਈਨ ਉੱਥੇ ਚਵਾ ਕੇ ਆਪਾਂ ਫਿਰ ਪੈਸੇ ਲੈ ਲਾਂ, ਜਿਆਦੀ ਗੱਲ ਕੋਈ ਭੂਰ ਛੱਟਾ ਨਹੀਂ। ਬਾਕੀ ਠੰਡੀ ਧੀਰੀ, ਜਿੱਧਰੋਂ ਮਰਜ਼ੀ ਬਹਿ ਜਾਓ,
ਆਹ ਲੈ ਵੀ, ਠੀਕ ਆ ਜੀ, ਆਹ ਕਰਾ ਦਿਓ ਚੈੱਕ, ਆਹ ਵੇਖੋ।
ਜਿੱਧਰੋਂ ਮਰਜ਼ੀ ਬਹਿ ਜਾਓ, ਕੋਈ ਗੱਲ ਨਹੀਂ।
ਸੋ ਦੁੱਧ 8 ਕਿਲੋ 7 ਮੰਨ ਕੇ ਲੈ ਜੇ ਕੋਈ।
ਹਾਂ, ਆਹ ਵੇਖੋ ਕੱਦ ਕਿੰਨਾ ਵਸਿਆ, ਸਿਰ ਨਾ ਖੈਂਦੀ।
ਹਾਂ ਨਹੀਂ, ਪੂਰੀ ਵੱਡੀ ਆ ਵੀ।
ਹਾਂਜੀ।
ਚਲੋ ਜਿਹੜੀਆਂ ਇੱਕ ਆਪਾਂ ਨਾਰਮਲ ਫਾਰਮਾਂ ਫੂਰਮਾਂ ਦੇ ਵਿੱਚ ਵਹਿੜਾਂ ਵੇਖਦੇ ਆ, ਹਾਈਟ ਕੱਦ ਓਡਾ ਹੀ ਆ।
ਸੋਇਆਂ ਚ ਵੀ ਨਹੀਂ ਆ, ਦੂਜੇ ਲਈ ਗੱਭਣ, ਪਹਿਲਾਂ ਸੂਈ ਜੋ।
ਹੁਣ ਗਾਂ ਦੂਜੇ ਲਈ ਗੱਭਣ ਹਨਾ।
ਹਾਂਜੀ ਹਾਂਜੀ।
ਲਓ ਜੀ, ਅੱਗੇ ਨੈਕਸਟ ਦੂਜਾ ਸੂਆ ਇਸ ਵਹਿੜ ਨੇ ਸੂਣਾ, ਠੀਕ ਆ।
ਮੂੰਹ ਹੀ ਛੇ ਦੰਦ ਵੱਛੀ। ਹਾਂਜੀ।
ਵੇਖੋ ਢਾਂਚਾ ਕਰਮ ਵਾਲੀ ਦਾ, ਫੁੱਲ ਹੀ ਵੱਡੀ, ਫੁੱਲ ਹੀ ਵੱਡਾ ਕੱਦ ਕਾਠ। ਆਹ ਮਾਰੋ ਨਿਗਾਹ, ਠੀਕ ਆ।
ਨਾ ਮੋਢੇ ਤੋਂ ਹੀ ਤਾਂ ਜਾਂਦੀ।
ਮੈਂ ਨਾ ਬੰਦੇ ਤੋਂ ਵੀ ਉੱਚਾ ਕੱਦ ਕਾਠ ਇਹਦਾ ਹੈ। ਬਾਕੀ ਥਣ ਥੁਣ ਚਾਰੇ ਵਧੀਆ ਚੋਣ ਚਾਣ, ਠੀਕ ਆ।
ਬੋਦੀ ਬਾਦੀ ਵੇਖ ਲਓ ਬਾਕੀ। ਓਕੇ ਓਕੇ, ਇੱਕ ਨੰਬਰ।
ਬੜਾ ਭਰਾ ਪਿੱਛੋਂ ਮਾੜੀ ਚੈੱਕ ਕਰਾ ਦੇ ਜੇ। ਆ ਲੈ।
ਅੱਜ ਨਾ ਚੋਈਆਂ ਚੋਈਆਂ ਥੋੜੀਆਂ ਲੇਟ ਲੂਟ ਹੋਣ, ਅੱਜ ਹੀ ਆਈਆਂ ਤਾਂ ਕਰਕੇ।
ਹੂੰ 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 ਮਤਲਬ ਕਿ ਫਿਰ ਵੀ ਚਲੋ ਨੈਟ ਜਿਹੜਾ ਕੋਈ 7 ਹੀ ਮੰਨੇ ਆਪਣੇ ਕੋਲੋਂ ਹਨਾ।
ਸੱਤ ਮੰਨ ਕੇ ਐ ਲੋਹੇ ਵਰਗਾ ਲੈ ਜਾ।
ਠੀਕ ਆ। ਲਓ ਜੀ, 4 ਮਹੀਨੇ ਦੀ ਗੱਭ ਚੈੱਕ ਪਾਸ ਆ ਤੇ 7 ਕਿਲੋ ਦੁੱਧ। ਥੋੜਾ ਨਜ਼ਦੀਕੀ ਤੋਂ ਆਪਾਂ ਇੱਕ ਵਾਰੀ ਤੁਹਾਨੂੰ ਵਿਖਾ ਦਈਏ ਥਣ। ਆਹ ਦੇਖੋ, ਮਾਰੋ ਨਿਗਾਹ, ਠੀਕ ਆ ਜੀ। ਇਹ ਲੈ ਵੀ ਕੀ ਮੁੱਲ ਇਹਦਾ ਪ੍ਰਭ, ਕੀ ਡਿਮਾਂਡ ਆ, ਦੇ ਦਈਏ ਕਿੰਨੇ ਦੀ?
ਮੁੱਲ ਤੇ ਜਿੰਨਾ ਮੰਗ ਲਈਏ ਵੱਛੀ ਦੇ ਵਿਕਦੀ ਜਿੰਨੇ ਰੁਪਈਏ ਦੀ ਮਰਜ਼ੀ।
ਹਾਂ ਚਲੋ ਤੋਕੜ ਗੱਭਣ ਨਾਲੇ ਕੱਦ ਬੁੱਤ ਬੜਾ ਵੱਡਾ।
ਹਾਂਜੀ ਹਾਂਜੀ, ਗਾੜੀ ਵੱਛੀ ਤਾਂ ਮੈਂ 80-85 ਹਜ਼ਾਰ ਦੀ, ਮਗਰ ਸਾਰੇ 5 ਮਹੀਨੇ ਰਹਿ ਗਏ।
ਹਾਂ
ਮੁੱਲ ਦੇ ਕਰਨ ਨੂੰ ਕਰੀ ਜਾਈਏ 35 40 ਜੋ ਮਰਜ਼ੀ, 32,000 ਦੀ ਦੇ ਦੀ।
ਹਾਂ, 32 ਦੀ ਕੋਈ ਲੈਸ ਲੂਸ ਕਰ ਦਈਏ, ਕੋਈ ਗੱਲ ਨਹੀਂ ਗਾ ਵੀ ਚਲੋ ਸਮਾਂ ਪਿਆ ਕੋਈ ਹੈ ਛੱਡ ਦਈਏ 28।
ਹਾਂ, 30 ਚੋਂ ਵੀ ਦੋ ਛੱਡ ਦਾਂਗੇ, 30 ਚੋਂ ਵੀ ਦੋ ਛੱਡ। ਹਾਂ, 28 ਦੇ ਉਹ ਚੋਂ ਹੀ ਹੋ ਜੂ ਮਾਨਤਾਨ, ਮੌਕੇ ਤੇ ਫੋਨ ਲਾਵੇ ਕੋਈ ਮੇਰਾ ਵੀਰ।
ਲੈ, ਮਤਲਬ ਆਪਾਂ ਮੋੜਨ ਨਹੀਂ ਦਿੰਦੇ ਕਿਸੇ ਭਰਾ ਨੂੰ, ਪਹਿਲਾਂ ਵੀ ਸੌਦੇ ਲੈ ਕੇ ਜਾਣਗੇ।
ਨਹੀਂ ਨਹੀਂ, ਮੁੜਦੇ ਨਹੀਂ ਆ, ਲੈ ਕੇ ਹੀ ਜਾਣਗੇ।
ਮਤਲਬ ਕੋਈ ਦੋਸਤੋ ਇਹ ਨਹੀਂ ਹੈਗਾ ਕਿ ਫਿਕਸ ਰੇਟ ਆ ਵੀ 28,000 ਕਹਿਤਾ, ਵਿੱਚੋਂ ਕੋਈ 100 ਤੋਂ ਰੱਸਾ ਛੋਟ ਛੱਡੀ ਆ। ਫੋਨ ਮੇਰੇ ਭਰਾ ਕਰੋ ਵੱਧ ਤੋਂ ਵੱਧ, ਬਾਕੀ ਜਿੱਥੋਂ ਤੱਕ ਵੀ ਮਾਨਤਾਨ ਹੁੰਦਾ ਹੋ ਜਾਊਗਾ।
ਖਰੀਆਂ ਵੱਛੀਆਂ ਭਾ ਨਿਕੇ, ਜਿਹੜਾ ਮਰਜ਼ੀ ਮੇਰਾ ਵੀਰ ਖਰੀਦ ਸਕਦਾ।
ਬਿਲਕੁਲ। ਸੋ ਇਹ ਵੱਡੇ ਐਨੀਮਲ ਸੀ ਜਿਹੜੇ ਤੁਹਾਨੂੰ ਆਪਾਂ ਦਿਖਾਉਣੇ ਸੀ, ਠੀਕ ਆ ਜੀ। ਨਾਲ ਦੀ ਨਾਲ ਦੁੱਧ ਇਹਨਾਂ ਥੱਲੇ ਆ, ਤੇ ਜਿਵੇਂ ਕੋਈ ਸੱਜਰ ਸੂਈ ਆ ਜਾਂ ਕੋਈ ਤੋਕੜ ਆ ਜਾਂ ਕੋਈ ਤੋਕੜ ਗੱਭਣ ਚੈੱਕ ਪਾਸ ਆ। ਇੱਧਰ ਦੋ ਵੱਛੀਆਂ ਆਪਾਂ ਦਿਖਾ ਦਿੰਨੇ ਆ।
ਹਾਂਜੀ,
ਇਹ ਪ੍ਰਭ ਉਮਰ ਦੇ ਵਿੱਚ ਕਿਵੇਂ ਆ ਦੋਵੇਂ ਵੱਛੀਆਂ?
ਆਹ ਤੇ 8-9 ਮਹੀਨਿਆਂ ਦੀ ਹਜੇ ਖੀਰੀ ਆ।
ਓਕੇ, ਵਿਖਾ ਦਿਓ ਮਾੜੀ ਝੋਲੀ ਥੱਲੇ।
ਹਾਂਜੀ, ਚਾਰ ਹੀ ਥਣ ਲੱਗੀ,
ਹਾਂ ਲਓ ਜੀ, ਠੀਕ ਹੈ।
ਜਰਸੀ ਆ ਗਈ।
ਹਾਂ ਬਾਕੀ ਜੱਤ ਜੁੱਤ ਬਹੁਤ ਹੈ।
ਆ ਵੇਖੋ ਬੂਥੀ ਪਾਥੀ ਬੱਚੀ।
ਹਾਂ ਫੇਸ ਕੁਆਲਿਟੀ ਚੰਗੀ ਆ, ਇੱਕ ਰੰਗ ਆ ਬਿਲਕੁਲ ਜੈਡ ਬਲੈਕ। 9 ਮਹੀਨੇ ਹੋਊਗੀ, ਸਾਲ ਦੇ ਅੰਦਰ ਬਾਹਰ ਹੀ ਹੈ ਨਾ।
ਹਾਂਜੀ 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 ਹਾਂਜੀ, ਖੀਰੀ ਹੈ ਜੇ,
ਹਾਂ ਹਾਂ, ਲਓ ਜੀ, 9 ਕੁ ਮੰਥ ਦੀ ਉਮਰ ਹੈ ਇਹਦੀ। ਬਾਕੀ ਆਪਣੇ ਬਹੁਤ ਵੀਰ ਡਿਮਾਂਡ ਚਲੋ ਕਰਦੇ ਰਹਿੰਦੇ ਆ, ਜੇਕਰ ਕੋਈ ਕੱਟੀਆਂ ਦਾ ਕੋਈ ਸ਼ੌਂਕ ਆ ਕਿਸੇ ਭਰਾ ਨੂੰ ਤੇ ਵੱਛੀਆਂ ਦਾ ਵੀ ਆ।
ਜਾਤ ਜੂਤ ਵਾਲੀ ਬੱਚੀ।
ਹਾਂ, ਉਤੋਂ ਬਿਲਕੁਲ ਪੱਧਰੀ ਪੁੱਧਰੀ ਆ, ਸਟਰੇਟ।
ਪਿੱਠ ਪੁੜਾ ਵੇਖੋ ਤੋਂ।
ਹਾਂ ਹਾਂ ਲਓ ਜੀ। ਠੀਕ ਆ, ਮੋੜ ਦੋ। ਠੀਕ ਆ, ਇਹਦਾ ਮੁੱਲ ਕੀ ਕਰਤਾ?
ਇਹਦਾ ਮੁੱਲ ਕਰਨ ਜੋ ਮਰਜ਼ੀ ਕਰੀ ਜੀ, 8000 ਦੀ ਦੇ ਦਾਂ।
8000 ਦੀ।
ਹਾਂਜੀ
ਠੀਕ ਆ ਬਈ। ਲਓ ਵੀ ਇਹ 8000 ਦੀ ਵੱਛੀ ਆ ਤੇ ਇੱਧਰ ਆ ਸਾਲੋਂ ਬਾਹਰ ਹੋਊਗੀ ਹਨਾ।
ਹਾਂਜੀ, ਆ ਮੂੰਹੋਂ ਦੋ ਦੰਦ ਵਾ।
ਹਾਂ ਇਹ ਹੋ ਗਈ ਫਿਰ 2 ਸਵਾ 2 ਸਾਲ ਦੀ ਉਮਰ ਹੋ ਗਈ।
ਹਾਂਜੀ, ਹਾਂ, ਗਲਤ ਗੱਲ ਨਹੀਂ ਕਰਨੀ, ਮੂੰਹੋਂ ਦੋ ਦੰਦ।
ਠੀਕ ਆ ਜੀ। ਵੱਛੀ ਕਿਸੇ ਭਰਾ ਨੇ ਚਲੋ ਥੋੜਾ ਸਾਂਭ ਸੰਭਾਲ ਵਾਲੇ ਪਾਸੇ ਨਹੀਂ ਧਿਆਨ ਦਿੱਤਾ, ਵੱਛੀ ਨਸਲ ਨੁਸਲ ਪੂਰੀ ਹੀ ਬਰੀਡ।
ਹਾਂਜੀ ਹਾਂਜੀ, ਇਹਦੀ ਇਹ ਚਾਰ ਹੀ ਥਣ,
ਹਾਂ
ਬੂਥੀ ਬਾਥੀ ਵਿਖਾ ਦਿਓ, ਦੋਵੇਂ ਜਾਤ ਵਾਲੀਆਂ ਵਾ।
ਹਾਂ ਬਿਲਕੁਲ ਬਿਲਕੁਲ। ਸੋ ਬਾਕੀ ਨਸਲ ਬਰੀਡ ਦੋਸਤੋ ਚੰਗੀ ਹੈ, ਚਲੋ ਕਿਸੇ ਚੰਗੇ ਸੀਮਨ ਦੀ ਹੋ ਸਕਦੀ, ਉਹਦੇ ਬਾਰੇ ਚਲੋ ਆਪਾਂ ਨੂੰ ਨਹੀਂ ਪਤਾ ਤੇ ਆਪਾਂ ਕੋਈ ਗੱਲ ਨਹੀਂ ਕਰਾਂਗੇ ਸੀਮਨ ਦੀ ਡਿਟੇਲ। ਬਾਕੀ ਇਧਰਲੇ ਪਾਸੋਂ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਵਿਖਾਉਣੇ ਆ। ਆ ਲੈ ਪ੍ਰਭ, ਲਾਇਓ ਮਾੜਾ ਜਿਹਾ। ਹਾਂ ਆ ਲੈ,
ਕੋਈ ਪੰਜਵਾਂ ਨਾ ਹੋਊਗਾ, ਚਾਰ ਹੀ ਆ।
ਠੀਕ ਆ, ਓਕੇ। ਤੇ ਕੀ ਮੁੱਲ ਰਹੂਗਾ ਇਹਦਾ?
ਇਹਦਾ ਮੁੱਲ 8 ਹੀ ਕਰਦੇ ਆ।
8?
ਹਾਂਜੀ।
ਜੋੜੀ ਕੋਈ ਲੈ ਜੇ ਭਰਾ ਦੇ।
ਜੋੜੀ ਲੈ ਜੇ ਨਾਲ, ਭਾਵੇਂ ਉਹ ਲਾਲ ਪਾ ਲੇ ਨਾ ਕੋਈ।
ਹੁਣ ਸਾਰੀਆਂ ਨਾ ਕਹਿ ਦੀਂ, ਵਿਕੇ ਘਰ ਵਾਲਾ ਲੈ ਜੇ।
ਤਿੰਨੇ ਲੈ ਜੇ ਕੋਈ, 25,000 ਚ ਦੇ ਦੇ।
25,000 ਚ ਇੱਕ ਲਾਲ ਜਿਹੜੀ ਤੋਕੜ ਪਾਈ ਆ, ਉਹ ਤੇ ਇਹ ਦੋਵੇਂ ਲੈ ਜਾਣ ਹਨਾ, ਜੋੜੀ ਇਹ ਨਾਲ ਲੈ ਜੇ 25,000 ਦੇ ਵਿੱਚ।
ਹਾਂਜੀ। ਹਾਂਜੀ। ਹਾਂ, 25 ਚ। ਜੇ ਤੋਕੜ ਗੱਭਣ ਨਾ ਖੜੇ ਤੇ ਫਿਰ 35 ਚ।
ਫੇਰ 35 ਚ।
ਹਾਂ।
ਠੀਕ ਆ। ਲਓ ਵੀ ਚੱਕੋ, ਠੀਕ ਆ ਜੀ। ਉਹਨਾਂ ਦਾ ਰੇਟ ਵੀ ਆਪਾਂ ਤੁਹਾਨੂੰ ਦੱਸੇ ਆ। ਉਹਨਾਂ ਵਹਿੜਾਂ ਦੇ ਨਾਲ ਕਿਸੇ ਭਰਾ ਨੇ, ਠੀਕ ਆ ਜੀ, ਸਿੰਗਲ ਵੱਡੀ ਵਹਿੜ ਦੇ ਨਾਲ ਬੱਚੇ ਪਾਉਣੇ ਆ, ਦੋਵੇਂ ਜੋੜੀ ਪਾਉਣੀ ਆ ਤੇ ਉਹ ਤੁਸੀਂ ਪਾ ਸਕਦੇ ਜੇ, ਡਿਸਕਾਊਂਟ ਹੋ ਜਾਊਗਾ।
ਕੱਲੀ ਕੱਲੀ ਦਾ 8 ਪੰਜ।
ਕੱਲੀ ਕੱਲੀ ਦਾ 8000, 16,000 ਜੋੜੀ ਦਾ।
ਜੇ ਜੋੜਾ ਲਊਗਾ ਕੋਈ 14,000 ਦਾ ਦੇ ਦਾਂਗੇ।
ਆ ਉਤਰਾ 16 ਤੇ ਉਤਰਾ 14,000 ਦੀ ਜੋੜੀ ਮਿਲ ਜੂਗੀ।
ਹਾਂਜੀ।
ਠੀਕ ਆ। ਸੋ ਇਹ ਰੇਟ ਆ, ਇਹ ਅੱਜ ਜਾਨਵਰ ਤੁਹਾਨੂੰ ਦਿਖਾਉਣੇ ਸੀਗੇ, ਠੀਕ ਆ ਜੀ। ਤੇ ਮਾਲ ਆਇਆ ਗਿਆ ਰਹਿੰਦਾ, ਚਲੋ ਹਰੇਕ ਤਰ੍ਹਾਂ ਦਾ ਪੜਤਾ ਹੁੰਦਾ, ਛੋਟੇ ਵੱਡੇ ਰੇਟ ਮਿਲ ਜਾਣਗੇ ਤੁਹਾਨੂੰ, ਜਦੋਂ ਮਰਜ਼ੀ ਮੇਰਾ ਵੀਰ ਵਿਜ਼ਿਟ ਕਰੋ, ਠੀਕ ਆ। ਤੇ ਇੱਕ ਭਰਾ ਨੰਬਰ ਆਪਣੇ ਕਰ ਦਈਏ ਸਾਂਝੇ ਭਰਾ।
ਫੋਨ ਨੰਬਰ 8986871267।
ਠੀਕ ਹੈ ਵੀ।
ਹਾਂਜੀ, ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ।
ਹਾਂਜੀ।
ਲਓ ਵੀ ਇਹ ਨੰਬਰਾਂ ਤੇ ਕਰੋ ਕਾਲ, ਕਰੋ ਗੱਲਬਾਤ। ਅੱਜ ਫਿਲਹਾਲ ਦੋਸਤੋ ਇਹ ਨਗ ਤੁਹਾਨੂੰ ਦਿਖਾਉਣੇ ਸੀਗੇ। ਬਾਕੀ ਵਹਿੜਾਂ ਖਾਸ ਤੌਰ ਤੇ ਚਲੋ ਚੰਗੀਆਂ ਵੱਡੀਆਂ ਵੀ ਆਉਂਦੀਆਂ ਨੇ, ਕੋਈ 15 ਲੀਟਰ 20 ਲੀਟਰ ਵਾਲੇ ਪਸ਼ੂ ਵੀ ਆਉਂਦੇ ਜਾਂਦੇ ਰਹਿੰਦੇ ਆ। ਸੋ ਸੰਪਰਕ ਕਰੋ, ਆ ਕਰ ਦਿਓ ਖੁੱਲਾ।
ਕੋਈ ਨਹੀਂ, ਫੋਨ ਲਾਵੇ ਮੇਰਾ ਵੀਰ ਕੋਈ, ਮਾਨ ਤਾਨ ਖੁੱਲਾ ਕਰਾਂਗੇ। ਪਤਾ ਨਹੀਂ ਕਿੱਥੇ ਸੌਦੇ ਹੋ ਜਾਣੇ।
ਬਸ ਬਸ।
ਹਾਂਜੀ।
ਲਓ ਵੀ ਮੇਰਾ ਭਰਾ, ਠੀਕ ਆ ਜੀ, ਵਿਜ਼ਿਟ ਕਰਨ ਤੋਂ ਪਹਿਲਾਂ, ਸਾਈ ਬਿਆਨਾ ਕਰਨ ਤੋਂ ਪਹਿਲਾਂ ਇੱਕ ਵਾਰੀ ਪੂਰੀ ਵੀਡੀਓ ਦੇਖਿਆ ਜੇ, ਉਹ ਤੋਂ ਬਾਅਦ ਫੋਨ ਲਾਇਓ। ਜਿੱਥੇ ਵੀ ਕਿਸੇ ਭਰਾ ਦੀ ਤਹਿ ਪੈਂਦੀ ਹੈ ਬਿਠਾ ਲਿਓ, ਜਾਇਜ਼ ਰੇਟਾਂ ਉੱਤੇ ਪਸ਼ੂ ਆ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ, ਮਿਹਰਬਾਨੀ।